ਕੀਰਤ ਨੇ ਬਣਾਈ ਇਹ ਵੀਡੀਓ ਤੇ ਗਏ ਸੀ ਇਹਦੀ ਭੂਆ ਦੇ ਘਰੇ ਤੇ ਉੱਥੇ ਇਹਨੇ ਬੱਕਰੀਆਂ ਸੀ, ਬੱਕਰੀਆਂ ਨਾਲ ਵੀਡੀਓ ਬਣਾਈ, ਪਰ ਵੀਡੀਓ 'ਚ ਥੋੜ੍ਹੀਆਂ ਦਿਖਦੀਆਂ ਬੱਕਰੀਆਂ। ਬਣਾਈ ਬਹੁਤ ਸੋਹਣੀ ਹੈ। ਆ ਦੇਖਿਓ ਮਾੜਾ ਜਿਹਾ ਸੁਣ ਕੇ ਦੇਖਿਓ ਕਿੰਨੀ ਸੋਹਣੀ ਹੈ। ਬੱਚੇ ਮੰਨ ਕੇ ਸੱਚੇ ਦੇਖਿਓ ਜੀ।
हेलो गाइस, आज अच्छी बकरी ने मैंने आए पीछे देखे बकरी अब दूता वहां पे ज्यादा तीन चार कर लिए। वो देखिए, एक पीछे वाली तो बड़ी है, तो क्या करें? पीछे वाली तो एक बड़ी, एक बड़ी छोटी, कितनी छोटी। ਜਿਹੜੀ ਪਿੱਛੇ ਵਾਲੀ ਉਹ ਕੁਛ ਨਹੀਂ ਕਰਦੀ, ਜਿਹੜੀ ਅੱਗੇ ਵਾਲੀ ਉਹ ਮਾਰ ਰਹੀ ਹੈ। तो अंदर करो, एक लाइक और सब्सक्राइब मार दो थोड़ा में। Bye bye.